Audio Jungle. Audio Jungle. Audio Jungle.
Snow Music Studio.
City ਤੋਂ ਆਪਣੇ welcome ਕਰਦਾ ਜੀ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਐਮਐਲਏ ਫਗਵਾੜਾ ਜੀ ਦਾ ਤੇ ਪਾਸਟ ਗਵਰਨਰ ਦਵਿੰਦਰਪਾਲ ਅਰੋੜਾ ਜੀ ਦਾ, ਵੀਡੀਜੀ ਵਨ ਰਿਸ਼ਪਾਲ ਸਿੰਘ ਬੱਚਾ ਜੀ ਵੀ ਦਾ ਜੀ, ਵੀਡੀਜੀ ਟੂ ਗੋਇਲ ਸਾਹਿਬ ਦਾ ਤੇ ਸਾਡੇ ਜਿਹੜੇ ਆਪਣੇ ਅੱਜ ਦੇ ਚੇਅਰਮੈਨ ਹੈਗੇ ਆ ਆਪਣੇ ਅ, ਅ, ਰਣਜੀਤ ਸਿੰਘ ਰਾਣਾ ਜੀ ਦਾ welcome ਤੇ ਉਹਨਾਂ ਦੇ ਨਾਲ ਜਿਹੜੇ ਗੈਸਟ ਆਏ ਉਹਨਾਂ ਦਾ welcome ਕਰਦਾ ਜੀ। ਤੇ ਮੈਂ ਅ, ਗਵਰਨਰ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਸਾਡੀ ਕਲੱਬ ਪਹਿਲਾਂ ਚੱਲਦੀ ਸੀਗੀ ਸਰ, ਉਸ ਤੋਂ ਵੀ ਜ਼ਿਆਦਾ ਅਸੀਂ ਹੁਣ ਐਤਕੀਂ ਸੋਚਿਆ ਵੀ ਅਸੀਂ ਜ਼ਿਆਦਾ ਪ੍ਰੋਜੈਕਟ ਕਰੀਏ। ਅਸੀਂ ਤਿੰਨ ਦਿਨਾਂ ਦੇ ਵਿੱਚ ਸਰ ਤਿੰਨ ਪ੍ਰੋਜੈਕਟ ਕਰਦੇ ਆ ਜੀ ਮਤਲਬ ਕਿ। ਤੇ ਅਸੀਂ ਹੁਣ ਜਿਹੜਾ ਟਾਈਮ ਹੈਗਾ ਆ, ਪੰਦਰਾਂ ਦਿਨ ਹੋਰ ਪਏ ਆ, ਅਸੀਂ ਇਹਦੇ ਵਿੱਚ ਹੋਰ ਵੀ ਸਰ ਪ੍ਰੋਜੈਕਟ ਕਰਨੇ ਆ। ਤੇ ਮੈਂ ਸਪੈਸ਼ਲ thanks ਕਰਨਾ ਚਾਹੁੰਦਾ ਜੀ ਗੁਰਦੀਪ ਸਿੰਘ ਕੰਗ ਜੀ ਦਾ ਜੀ ਤੇ ਅਤੁਲ ਜੈਨ ਜੀ ਦਾ ਜੀ, ਜ਼ੋਨ ਚੇਅਰਮੈਨ ਆਪਣੇ ਅ, ਸੁਨੀਲ ਢਿੰਗਰਾ ਜੀ ਦਾ ਤੇ ਆਪਣੀ ਪੂਰੀ ਟੀਮ ਦਾ ਜੀ, ਆਪਣਾ ਸੈਕਟਰੀ ਸਾਹਿਬ ਸੰਜੀਵ ਲਾਂਬਾ ਜੀ ਦਾ, ਕੈਸ਼ੀਅਰ ਜੁਗਲ ਬਵੇਜਾ, ਪੀਆਰ ਸੁਮਿਤ ਭੰਡਾਰੀ ਦਾ, ਤ੍ਰੇਹਨ ਸਾਹਿਬ ਬੈਠੇ ਆ, ਖਰਬੰਦਾ ਸਾਹਿਬ ਬੈਠੇ ਆ ਤੇ ਅੱਜ ਦੇ ਜਿਹੜੇ ਸਾਡੇ ਚੇਅਰਮੈਨ ਹੈਗੇ ਆ, ਪ੍ਰੋਜੈਕਟ ਦੇ ਚੇਅਰਮੈਨ ਹੈਗੇ ਜੀ ਅਤੁਲ ਜੈਨ ਜੀ ਦਾ ਤੇ ਕੋ ਚੇਅਰਮੈਨ ਜਿਹੜੇ ਸਾਡੇ ਹੈਗੇ ਜੀ ਵਿਪਨ ਠਾਕੁਰ ਦਾ ਬਹੁਤ ਸਪੈਸ਼ਲ thanks ਕਰਦੇ ਆ। ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਇਹਨਾਂ ਦੋ- ਦੋਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੋਇਆ ਜੀ। ਸਾਰਾ ਅਰੇਂਜਮੈਂਟ ਇਹਨਾਂ ਨੇ ਕੀਤਾ ਜੀ, ਜੈਨ ਸਾਹਿਬ ਨੇ ਤੇ ਵਿਪਨ ਠਾਕੁਰ ਜੀ ਨੇ ਕੀਤਾ ਜੀ ਨਾਲ। ਤੇ ਆਪਣੇ ਓਮ ਭਾਜੀ ਦਾ ਤੇ ਜਿਹੜੇ ਸਾਡੇ ਨਵੇਂ ਆਏ ਗੈਸਟ ਉਹਨਾਂ ਦਾ ਤੇ ਭਮਰਾ ਸਾਹਿਬ ਦਾ ਜੀ ਬਹੁਤ ਬਹੁਤ thanks ਕਰਦਾ ਜੀ ਮੈਂ।
ਬਹੁਤ ਹੀ ਰਿਸਪੈਕਟਡ ਸਾਡੇ ਬਲਵਿੰਦਰ ਸਿੰਘ ਜੀ ਐਮਐਲਏ ਸਾਹਿਬ। ਮੈਂ ਸਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਲਾਇਨ ਕਲੱਬ ਸੰਸਥਾ, ਇਹ ਉੱਨੀ ਸੌ ਸਤਾਰਾਂ ਦੇ ਵਿੱਚ ਸ਼ੁਰੂ ਹੋਈ, ਅੱਜ ਲਗਭਗ ਇੱਕ ਸੌ ਛੇ ਸਾਲ ਇਹਨੂੰ ਹੋ ਗਏ ਆ। ਔਰ ਇਹ ਜਿਹੜੇ ਸਾਡੇ ਲਾਇਨ ਮੈਂਬਰ ਆ, ਇਹ ਸੇਵਾ ਦੇ ਭਾਵ ਨਾਲ ਜੁੜੇ ਹਨ। ਇਹ ਦਿਨ ਰਾਤ ਸੇਵਾ ਕਰਦੇ ਹਨ। ਦਿਨ ਰਾਤ ਤੋਂ ਮੇਰਾ ਭਾਵ ਇਹ ਹੈ ਕਿ ਜਿਵੇਂ ਇੱਥੇ ਦਿਨ ਹੈ ਤੇ ਅਮਰੀਕਾ ਦੇ ਵਿੱਚ ਰਾਤ ਹੈ, ਜਦੋਂ ਇੱਥੇ ਰਾਤ ਹੁੰਦੀ ਤੇ ਅਮਰੀਕਾ ਦੇ ਵਿੱਚ ਦਿਨ ਹੁੰਦਾ ਹੈ। ਇਹ ਲਾਇਨ ਹਮੇਸ਼ਾ ਹੀ ਸੇਵਾ ਦੇ ਕੰਮਾਂ ਵਿੱਚ ਜੁੜੇ ਰਹਿੰਦੇ ਹਨ। ਇਹ ਉੱਨੀ ਸੌ ਸਤਾਰਾਂ ਦੇ ਵਿੱਚ ਇੱਕ ਸੰਸਥਾ ਸ਼ੁਰੂ ਹੋਈ, ਜਦੋਂ ਕਿ ਵੀਹ ਬੰਦਿਆਂ ਨੇ ਇਕੱਠੇ ਹੋ ਕੇ ਇੱਕ ਕਲੱਬ ਨੂੰ ਬਣਾਇਆ ਔਰ ਹੌਲੀ ਹੌਲੀ ਕਾਰਵਾ ਵੱਧਦਾ ਗਿਆ। ਅੱਜ ਇਹ ਦੋ ਸੌ ਸੋਲਾਂ ਕੰਟਰੀਆਂ ਦੇ ਵਿੱਚ ਲਗਭਗ ਚੌਦਾਂ ਲੱਖ ਮੈਂਬਰ ਇਸ ਦੇ ਹਨ, ਜਿਹੜੇ ਕਿ ਦਿਨ ਰਾਤ ਸੇਵਾ ਵਿੱਚ ਲੱਗੇ ਹੋਏ ਹਨ। ਔਰ ਸਾਡੇ ਜਿਹੜੇ ਲਾਇਨਸ ਦੇ ਪਰਮਾਨੈਂਟ ਪ੍ਰੋਜੈਕਟ ਹਨ, ਜਿਹੜੇ ਕਿ ਮੇਨ ਹਨ, ਉਹਦੇ ਵਿੱਚ food for hunger, environment, vision, childhood cancer ਔਰ ਇੱਦਾਂ ਦੇ ਪ੍ਰੋਜੈਕਟ ਹਨ ਜਿਹੜੇ ਕਿ ਮਤਲਬ ਜਿਸ ਤਰ੍ਹਾਂ ਐਨਵਾਇਰਮੈਂਟ ਤੇ ਸਾਡੇ ਰਾਣਾ ਜੀ ਆ, ਸਾਡੇ ਡਿਸਟ੍ਰਿਕਟ ਡਿਸਟ੍ਰਿਕਟ ਚੇਅਰਮੈਨ ਆ, ਔਰ ਇਹ ਅਲੱਗ-ਅਲੱਗ ਜਿਹੜੇ ਡਿਸਟ੍ਰਿਕਟ ਚੇਅਰਮੈਨ ਆ, ਆਪਣੇ ਅਹੁਦਿਆਂ ਤੇ ਅਲੱਗ-ਅਲੱਗ ਕੰਮ ਕਰਦੇ ਹਨ ਅਤੇ ਡਿਸਟ੍ਰਿਕਟ ਦਾ ਨਾਮ ਉੱਚਾ ਕਰਦੇ ਹਨ। ਇਸੇ ਤਰ੍ਹਾਂ ਹੀ ਸਾਡਾ ਮਲਟੀਪਲ ਦੇ ਵਿੱਚ ਔਰ ਸਾਡਾ ਇੰਟਰਨੈਸ਼ਨਲ ਦੇ ਵਿੱਚ ਨਾਮ ਜਾਂਦਾ ਹੈ ਔਰ ਡਿਸਟ੍ਰਿਕਟ ਨੇ ਬਹੁਤ ਹੀ ਵੱਡੇ ਪ੍ਰੋਜੈਕਟ ਕੀਤੇ ਹਨ ਮੇਰੀ ਟੈਨਿਓਰ ਦੇ ਵਿੱਚ, ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਸਾਲ ਵੀ ਬਹੁਤ ਵਧੀਆ ਪ੍ਰੋਜੈਕਟ ਹੋਣਗੇ ਸਾਡੇ ਆਸ਼ੂ ਜੀ ਦੀ ਅਗਵਾਈ ਵਿੱਚ। ਬਾਕੀ ਜਿਹੜੀ ਫਗਵਾੜਾ ਸਿਟੀ ਕਲੱਬ ਆ, ਇਹਦੇ ਹਰ ਇੱਕ ਲਾਇਨ ਮੈਂਬਰ ਦਾ ਮੈਂ ਧੰਨਵਾਦੀ ਹਾਂ, ਗੁਰਦੀਪ ਸਿੰਘ ਕੰਗ ਜੀ ਦਾ, ਸੁਨੀਲ ਢੀਂਗਰਾ ਜੀ ਦਾ, ਅਤੁਲ ਜੈਨ ਜੀ ਦਾ, ਬਵੇਜਾ ਜੀ ਦਾ, ਸੁਨੀਲ ਸੁਮਿਤ ਭੰਡਾਰੀ ਜੀ ਦਾ ਔਰ ਸਾਰੇ ਹੀ ਲਾਇਨ ਮੈਂਬਰ। ਇਹ ਇੱਕ ਇੱਕ ਲਾਇਨ ਮੈਂਬਰ ਇੱਕ ਇੱਕ ਸੰਸਥਾ ਦਾ ਕੰਮ ਕਰਦੇ ਹਨ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਤਾਂ ਕਿ ਇਹ ਹੋਰ ਵੀ ਸੇਵਾ ਦੇ ਕੰਮ ਕਰ ਸਕਣ। Thank you very much.
ਸਭ ਤੋਂ ਪਹਿਲਾਂ ਮੈਂ ਇਸ ਸਿਟੀ ਕਲੱਬ ਦੇ ਪ੍ਰੈਜ਼ੀਡੈਂਟ ਆਸ਼ੂ ਜੀ, ਉਹਨਾਂ ਦੀ ਸਾਰੀ ਟੀਮ, ਸਾਰੇ ਲਾਇਨ ਮੈਂਬਰ ਤੇ ਸਾਡੇ ਡਿਸਟ੍ਰਿਕਟ ਚੇਅਰਮੈਨ ਕੰਗ ਸਾਹਿਬ, ਤੇ ਜਿਹੜਾ ਅੱਜ ਇਹਨਾਂ ਪ੍ਰੋਜੈਕਟ ਲਾਇਆ ਪੌਦਿਆਂ ਦਾ, ਅੱਜ ਇਸ ਚੀਜ਼ ਦੀ ਲੋੜ ਹੈ ਤੇ ਇਸ ਲੋੜ ਨੂੰ ਜਿਹੜਾ ਇਸ ਵੇਲੇ ਹਰਿਆ ਭਰਿਆ ਸਾਨੂੰ ਚਾਹੀਦਾ। ਹਰ ਚੀਜ਼ ਇਹਦੇ ਨਾਲ ਆਕਸੀਜਨ ਵੱਧਦੀ ਹੈ, ਹਰ ਚੀਜ਼ ਦਾ ਇਹਦਾ ਬੈਨੀਫਿਟ ਹੈ। ਇਸ ਮਹੀਨੇ ਆਪਾਂ ਨੂੰ ਜਿੰਨੇ ਵੀ ਵੱਧ ਤੋਂ ਵੱਧ ਪ੍ਰੋਜੈਕਟ ਇਸ ਚੀਜ਼ ਦੇ ਲਾ ਸਕਦੇ ਹਾਂ, ਤਿੰਨ ਸੌ ਇੱਕੀ ਡੀ 'ਚ ਵੱਧ ਤੋਂ ਵੱਧ ਇਹਨਾਂ ਦੇ ਪ੍ਰੋਜੈਕਟ ਲਾਓ, ਇੱਦਾਂ ਦੀ ਸੇਵਾ ਕਰੋ। ਬਾਕੀ ਅਰੋੜਾ ਸਾਹਿਬ, ਜੋਗਿੰਦਰਪਾਲ ਅਰੋੜਾ ਜੀ, ਗਵਰਨਰ ਸਾਹਿਬ, ਵੀ ਐਮ ਕੌਲ ਜੀ, ਰਾਣਾ ਜੀ, ਡਾਕਟਰ ਸਾਹਿਬ, ਸਭ ਤੋਂ ਮੈਂ ਜ਼ਿਆਦਾ ਵੇਖੋ ਕੰਗ ਸਾਹਿਬ ਦੀ ਇੱਕ ਸਿਫਤ ਹੈ, ਮੇਰੇ ਖਿਆਲ ਕਿ ਹਫ਼ਤੇ 'ਚ ਤਿੰਨ ਦਿਨ ਇਸ ਕਲੱਬ ਦੇ ਪ੍ਰੋਜੈਕਟ ਲੱਗਦੇ ਨੇ। ਇਹ ਵਾਕਿਆ ਹੀ ਵਧਾਈ ਦੇ ਪਾਤਰ ਨੇ ਤੇ ਫਗਵਾੜੇ 'ਚ ਸਭ ਤੋਂ ਮੇਨ ਕਲੱਬ ਹੈ। ਦੇਖੋ, ਮੇਰਾ ਤੇ ਪਹਿਲਾਂ ਹੀ ਮੇਨ ਮੁੱਦਾ ਇਹੋ ਹੀ ਹੈ ਵੀ ਜਿਹੜੀ ਕਲੱਬ ਕੰਮ ਕਰਦੀ ਹੈ ਉਹਨੂੰ ਅਵਾਰਡ ਦੇਣਾ ਚਾਹੀਦਾ ਤੇ ਉਹਨੂੰ ਅਵਾਰਡ ਮਿਲਣਾ ਚਾਹੀਦਾ ਜਿਹਦਾ ਹੱਕ ਬਣਦਾ। ਬਾਕੀ ਮੈਂ ਰਾਣਾ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵੀ ਮੈਂ ਜਦੋਂ ਦਾ ਲਾਇਨ ਮੈਂਬਰ 'ਚ ਆਇਆ, ਇਸ ਚੀਜ਼ 'ਚ ਪਹਿਲੀ ਵਾਰੀ ਇਸ ਚੀਜ਼ ਦਾ ਇਸ ਤਰ੍ਹਾਂ ਦਾ ਕੰਮ ਹੋਇਆ। ਵਾਕਿਆ ਇਹਨੂੰ ਕੰਮ ਕਹਿੰਦੇ। ਜੇ ਇਸ ਤਰ੍ਹਾਂ ਹੀ ਸਾਰੇ ਕੰਮ ਕਰੀਏ ਤੇ ਆਪਾਂ ਬਹੁਤ ਸੇਵਾ ਕਰ ਸਕਦੇ ਹਾਂ। ਗੱਲ ਤਾਂ ਮਨੋਂ ਸੇਵਾ ਦੀ ਗੱਲ ਹੈ। ਬਾਕੀ ਆ ਜੈਨ ਕਮਿਊਨਿਟੀ ਦਾ ਮੈਂ ਅੱਜ ਸਕੂਲ ਦੇਖਿਆ, ਮੇਰਾ ਮਨ ਬਾਗੋ ਬਾਗ ਹੋ ਗਿਆ। ਅੱਜ ਤੱਕ ਮੈਂ ਇੱਦਾਂ ਦਾ ਸਕੂਲ ਨਹੀਂ ਦੇਖਿਆ। ਮੈਂ ਵੀ ਇਹਨਾਂ ਨੂੰ ਬਹੁਤ ਬਹੁਤ ਜੈਨ ਕਮਿਊਨਿਟੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਵਾਕਿਆ ਹੀ ਮਨ ਖੁਸ਼ ਹੋਇਆ ਵੀ ਸਕੂਲ ਹੈ। ਜਾਂਦੇ ਤਾਂ ਰਹੀਦਾ ਬਹੁਤ ਜਗ੍ਹਾ ਤੇ, ਪਰ ਇੱਦਾਂ ਦਾ ਸਕੂਲ ਨਹੀਂ ਦੇਖਿਆ। ਅੱਜ ਮੈਂ ਸਾਰਾ ਜਿਵੇਂ ਵੇਖੀ ਹਰੇ ਫਿਰ ਕੇ ਦੇਖਿਆ, ਬਹੁਤ ਮਨ ਨੂੰ ਖੁਸ਼ੀ ਹੋਈ ਹੈ। ਮੈਂ ਕੀ ਮੈਂ ਸਿਟੀ ਕਲੱਬ ਨੂੰ ਵਿਸ਼- ਵਿਸ਼ਵਾਸ ਦਿਵਾਉਂਦਾ ਕਿ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਤੁਸੀਂ ਕੰਮ ਕਰੋ। ਬਾਕੀ ਜਿਹੜੇ ਕੰਮ ਜੀ ਉਹਦਾ ਅਵਾਰਡ ਵੀ ਮਿਲਣਗੇ, ਸਟਾਰ ਵੀ ਮਿਲਣਗੇ। ਆਪਣਾ ਮੁੱਦਾ ਇੱਕੋ ਹੀ ਹੈ ਵੀਰੋ, ਸੇਵਾ ਕਰਨੀ। ਸੇਵਾ ਵਾਸਤੇ ਇਹ ਮਨ ਵਿੱਚ ਭਾਵਨਾ ਇਹ ਰੱਖੋ ਵੀ ਆਪਾਂ ਸੇਵਾ ਕਰਨੀ ਹੈ। ਇੱਕੋ ਹੀ ਮੁੱਦਾ ਹੈ, ਬਸ ਸੇਵਾ ਕਰੋ। ਹੁਣ ਵੇਖੋ, ਅਸੀਂ ਉਦੋਂ ਚਾਲੀ ਪ੍ਰੋਜੈਕਟ ਲਾਏ, ਸਾਡੇ ਕਲੱਬ ਨੇ ਪੰਜਾਹ ਲੱਖ ਦੇ ਪ੍ਰੋਜੈਕਟ ਲਾਏ। ਘੱਟੋ ਘੱਟ ਇੱਕ ਹਜ਼ਾਰ ਬੰਦਾ ਸੀ ਉਦੋਂ ਉੱਥੇ। ਮੇਰੇ ਖਿਆਲ ਵੀ ਇੱਕ ਰਿਕਾਰਡ ਹੋਏਗਾ ਸਾਰਾ ਤੁਹਾਡੇ ਲਾਇਨ ਮੈਂਬਰਾਂ ਦੀ ਅਸ਼ੀਰਵਾਦ ਸਦਕਾ। ਤੁਹਾਡਾ ਆਸ਼ੀਰਵਾਦ, ਜਦੋਂ ਤੁਹਾਨੂੰ ਦੇਖੀਦਾ ਹੈ, ਮਨ 'ਚ ਵਿਸ਼ਵਾਸ ਵੱਧਦਾ ਹੈ, ਕੋਈ ਕੰਮ ਕਰਕੇ ਦਿਖਾਈਏ। ਬਸ ਤੁਹਾਡਾ ਸਾਨੂੰ ਆਸ਼ੀਰਵਾਦ ਚਾਹੀਦਾ ਹੈ।
ਤੇ ਬਸ ਸਾਡੇ ਦੇ ਉੱਤੇ ਹੱਥ ਰੱਖੋ ਤੇ ਕੰਮ ਗੁਰੂ ਆਪਣੇ ਆਪ ਕਰਾਉਂਦਾ ਹੈ। ਬਾਕੀ ਤੁਸੀਂ ਕੁਝ ਸੇਵਾ ਕਰਨੀ ਸ਼ੁਰੂ ਕਰੋਗੇ, ਤੁਹਾਨੂੰ ਆਪੇ ਹੀ ਯਾਰ ਸਰੂਰ ਆਉਣਾ ਸ਼ੁਰੂ ਹੋ ਜਾਣਾ, ਤੁਹਾਨੂੰ ਆਪਣੇ ਆਪ ਹੀ ਸੋਹਣਾ ਲੱਗਣਾ ਸਾਰਾ। ਬਾਕੀ ਫਗਵਾੜਾ ਇੱਕ ਅਮੀਰ ਸ਼ਹਿਰ ਹੈਗਾ, ਤੁਸੀਂ ਸਾਰੇ ਲਾਇਨ ਮੈਂਬਰ, ਗੁਰੂ ਦੀ ਕਿਰਪਾ ਸਾਰਿਆਂ ਤੇ, ਤੇ ਵਧੀਆ ਤੋਂ ਵਧੀਆ ਪ੍ਰੋਜੈਕਟ ਲਾਓ, ਫਗਵਾੜੇ ਦਾ ਵੀ ਨਾਮ ਉੱਚਾ ਕਰੋ, ਤਿੰਨ ਸੌ ਇੱਕੀ ਡੀ ਦਾ ਵੀ ਨਾਮ ਉੱਚਾ ਕਰੋ। ਜੈ ਹਿੰਦ, ਜੈ ਲਾਇਨ।
ਉਸ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਘਰੋਂ ਮੰਗਾ ਕਰਦਾ।
ਔਰ ਸਾਡੀ ਨਿਊ ਕਲੱਬ ਦੇ ਪ੍ਰਧਾਨ ਜੀ ਆਸ਼ੂ ਮਾਰਕੰਡਾ ਜੀ, ਔਰ ਸਾਡੇ ਪ੍ਰਦੀਪ ਸਿੰਘ ਜੀ ਖੰਗ ਸਾਹਿਬ, ਸੁਨੀਲ ਢਿੰਗਰਾ ਜੀ, ਸੰਜੀਵ ਲਾਂਬਾ ਸਾਹਿਬ, ਜੁਗਲ ਬਲੇਚਾ ਜੀ, ਅਤੁਲ ਜੈਨ ਜੀ, ਔਰ ਸਾਰੇ ਮੇਰੇ ਭਰਾ ਜਿੰਨੇ ਵੀ ਟੀਮ ਦੇ ਮੈਂਬਰ ਨੇ, ਮੈਂ ਸਾਰਿਆਂ ਵੱਲੋਂ ਆਪਣੇ ਗਵਰਨਰ ਸਾਹਿਬ ਦਾ ਇੱਥੇ welcome ਕਰਦਾ, ਜੀ ਆਇਆਂ ਕਹਿੰਦੇ ਆ ਜੀ, ਕਿਉਂਕਿ ਅੱਜ ਦਾ ਜਿਹੜਾ ਪ੍ਰੋਜੈਕਟ ਹੈ ਬੂਟੇ ਲਗਾਉਣ ਦਾ ਜਨਰਲ ਸਕੂਲ ਦੇ ਵਿੱਚ ਰੱਖਿਆ ਗਿਆ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਇੱਕ ਇਹ ਹਮੇਸ਼ਾ ਅਰਦਾਸ ਕਰਦਾ ਹੁੰਦਾ ਆਪਣੀ ਟੀਮ ਵੱਲੋਂ, ਇਸ ਖੁਸ਼ੀ ਦੇ ਵਿੱਚ ਇੱਕ ਮੈਂ ਦੇਸ਼ ਹੋਣ ਜਾ ਰਿਹਾ ਗਵਰਨਰ ਸਾਹਿਬ ਨੂੰ, ਕਿਉਂਕਿ ਮੈਨੂੰ ਬਹੁਤ ਪਿਆਰ ਮਾਣ ਸਤਿਕਾਰ ਦਿੱਤਾ ਸਾਡੇ ਦਵਿੰਦਰਪਾਲ ਜੀ ਅਰੋੜਾ ਜੀ ਨੇ, ਗਵਰਨਰ ਸਾਹਿਬ ਜੀ ਨੇ, ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਰਿਸ਼ਪਾਲ ਸਿੰਘ ਜੀ ਬੱਚਾ ਜੀ ਵੀ ਜੀ, ਸਾਡੇ ਵੱਡੇ ਭਾਜੀ ਔਰ ਗੋਇਲ ਸਾਹਿਬ, ਸਾਰੇ ਇੱਥੇ ਪਹੁੰਚੇ ਨੇ। ਮਾਲਕ ਸਾਰਿਆਂ ਨੂੰ ਖੁਸ਼ ਰੱਖੇ। ਤੋਂ ਆਓ, ਔਰ ਸਾਡੇ ਰਾਣਾ ਭਾਜੀ ਹੁਸ਼ਿਆਰਪੁਰ ਤੋਂ, ਮੈਂ ਉਹਨਾਂ ਦਾ ਵੀ welcome ਕਰਦਾ ਜੀ। ਸਾਡੀ ਅੱਜ ਕਲੱਬ ਦਾ ਜਿਹੜਾ ਮਾਣ ਵਧਾਉਣ ਆਇਆ, ਸਾਨੂੰ ਆਸ਼ੀਰਵਾਦ ਦੇਣ ਲਈ ਆਏ ਆ ਸਾਰਿਆਂ ਨੂੰ। ਤੋ ਆਓ, ਇਸ ਖੁਸ਼ੀ ਵਿੱਚ ਮੈਂ ਇੱਕ ਅਰਦਾਸ ਬੇਨਤੀ ਕਰਨ ਜਾ ਰਿਹਾ। ਦੁੱਖ ਕੱਟ ਦੁਨੀਆ ਦੇ, ਤੂੰ ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਤੂੰ ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ, ਤੂੰ ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਮੈਨੂੰ ਪਿਆਰ ਕਰਨ ਦੀ ਦਾਤਾ ਜਾਚ ਸਿਖਾ ਦੇ, ਉਹ ਬੈਰ ਈਰਖਾ ਸਾਡੇ ਮਨੋਂ ਮਿਟਾ ਦੇ। ਬੈਰ ਈਰਖਾ ਸਾਡੇ ਮਨੋਂ ਮਿਟਾ ਦੇ। ਜਿਹੜੇ ਦੂਰ ਨੇ ਤੇਥੋਂ ਆ ਜਾਵਣ ਨੇੜੇ, ਜਿਹੜੇ ਦੂਰ ਨੇ ਤੇਥੋਂ ਆ ਜਾਵਣ ਨੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। ਦੁਨੀਆ ਵਿੱਚ ਕੋਈ ਗਰੀਬ ਨਾ ਹੋਵੇ, ਉਹ ਰੋਟੀ ਵੀ ਜਿਸ ਨੂੰ ਨਸੀਬ ਨਾ ਹੋਵੇ, ਐਸੀ ਕਿਰਪਾ ਕਰਿਓ ਗੁਰੂ ਨਾਨਕ ਮੇਰੇ, ਐਸੀ ਕਿਰਪਾ ਕਰਿਓ ਉਹ ਗੁਰੂ ਨਾਨਕ ਮੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ।
Arora ਸਾਹਿਬ, ਗਵਰਨਰ ਸਾਹਿਬ, ਅਕਸ਼ੂ ਮਰਕੰਡਾ ਜੀ, ਕੰਗ ਸਾਹਿਬ, ਆਈ ਸਾਹਿਬ, ਅੱਛਾ ਜੀ, ਵੀ ਮੈਨੂੰ ਪੂਰਾ ਨਾਮ ਸਿੱਧਾ ਨਹੀਂ ਪਤਾ।
ਰਿਸ਼ਪਾਲ ਸਿੰਘ ਜੀ।
ਰਿਸ਼ਪਾਲ ਸਿੰਘ। ਰਿਸ਼ਪਾਲ ਸਿੰਘ ਜੀ, ਕਿਉਂਕਿ ਮੈਂ ਤੁਹਾਡੇ ਨਾਮ ਤੋਂ ਪਹਿਲਾਂ ਤੋਂ ਜਾਣਦਾ ਜਦੋਂ ਮੈਂ ਬੇਗੋਵਾਲ ਪੋਸਟਡ ਰਿਹਾ। ਹਾਂਜੀ। ਰਾਣਾ ਜੀ, ਬਾਕੀ ਸਾਰੇ ਜਿੰਨੇ ਸਾਡੇ ਬਾਹਰੋਂ ਮਹਿਮਾਨ ਆਏ ਨੇ, ਬਾਕੀ ਸਾਰੇ ਜਿੰਨੇ ਵੀ ਸਾਡੇ ਇੱਥੇ ਰਿਸਪੈਕਟਡ ਲਾਇਨਸ ਬੈਠੇ ਨੇ, ਮੈਂ ਸਭ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਇੱਥੇ ਆ ਕੇ ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿ ਸਾਰਾ ਜਦੋਂ ਤੁਸੀਂ ਲੋਕ ਸੇਵਾ ਕਰਦੇ ਹੋ, ਲੋਕਾਂ ਦੇ ਵੈਲਫੇਅਰ ਵਾਸਤੇ ਕਰਦੇ ਹੋ, ਸੇਵਾ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ, ਤਾਂ ਉਸ ਪ੍ਰੋਜੈਕਟ ਦੇ ਵਿੱਚ ਆਪ ਖੁਦ ਆਪ ਨੂੰ ਆਉਣ ਆ ਕੇ ਮੌਕਾ ਮਿਲਦਾ ਹੈ ਜਦੋਂ ਤੁਸੀਂ ਉਹਦੇ ਵਿੱਚ ਸ਼ਮੂਲੀਅਤ ਕਰਦੇ ਹੋ। ਮੇਰੇ ਆਪਣੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ। ਔਰ ਜਿਸ ਤਰ੍ਹਾਂ ਕਿ ਆਪਾਂ ਦੇਖੀਏ ਤਾਂ ਲਾਇਨਸ ਕਲੱਬ, ਜਿਸ ਤਰ੍ਹਾਂ ਕਿ ਦੱਸਿਆ ਕਿ ਉੱਨੀ ਸੌ ਸਤਾਰਾਂ ਉੱਨੀ ਸੌ ਸਤਾਰਾਂ ਤੋਂ ਜਿਹੜੀ ਐਸਟੈਬਲਿਸ਼ ਹੋਈ ਹੈ, ਤਾਂ ਮੇਰੇ ਖਿਆਲ ਇੱਕ ਸੌ ਛੇ ਸੱਤ ਸਾਲ ਦਾ ਜਿਹੜਾ ਬਹੁਤ ਲੰਬਾ ਸਫ਼ਰ ਹੈਗਾ। ਉਹ ਅੱਜ ਵੀ ਦੇਖੀਏ ਤਾਂ ਆਪਾਂ ਮੇਰੇ ਖਿਆਲ ਸ਼ਾਇਦ ਲਾਇਨਸ ਕਲੱਬ ਜਿਹੜੀ ਸਭ ਹੋ ਸਕਦਾ ਮੇਰੇ ਖਿਆਲ ਪੁਰਾਣੀ ਸਭ ਤੋਂ ਜ਼ਿਆਦਾ ਹੋਣੀ ਹੈ, ਕਿਉਂਕਿ ਬਾਕੀ ਜਿਹੜੀਆਂ ਕਲੱਬਸ ਬਣੀਆਂ ਉਹ ਬਾਅਦ ਵਿੱਚ ਐਸਟੈਬਲਿਸ਼ ਹੋਈਆਂ, ਪਰ ਇੰਨਾ ਲੰਬਾ ਸਮਾਂ ਜਿਹੜਾ ਆਲ ਓਵਰ ਵਰਲਡ ਤੁਸੀਂ ਯਾਨੀ ਕਿ ਵੱਖ ਵੱਖ ਦੁਨੀਆ ਦੇ ਹਿੱਸਿਆਂ ਵਿੱਚ ਤੁਸੀਂ ਕੰਮ ਕਰਦੇ ਹੋ, ਸੇਵਾ ਕਰਦੇ ਹੋ, ਬਹੁਤ ਹੀ ਸ਼ਲਾਘਾਯੋਗ ਕੰਮ ਹੈਗਾ। ਤੇ ਨਾਲ ਹੀ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮੇਂ 'ਚ, ਅੱਜ ਦੇ ਸਮੇਂ 'ਚ ਦੇਖੀਏ ਆਪਾਂ, ਮੇਰਾ ਖਿਆਲ ਪਿਛਲੇ ਦਸ ਪੰਦਰਾਂ ਦਸ ਸਾਲ ਤੋਂ ਲਾਈਏ ਜਾਂ ਪੰਜ ਸੱਤ ਸਾਲ ਤੋਂ ਲਾਈਏ, ਤਾਂ ਜਿਹੜਾ ਦੁਨੀਆ ਦੇ ਉੱਪਰ ਜਿਹੜਾ ਸਮਾਂ ਹੈਗਾ ਉਹ ਬਹੁਤ ਭਿਆਨਕ ਸਮਾਂ ਚੱਲ ਰਿਹਾ, ਔਰ ਉਹਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਅੱਜ ਕੱਲ੍ਹ ਜਿਹੜਾ ਜ਼ਿਆਦਾ ਦੁੱਖ ਤਕਲੀਫ ਹੋ ਗਈ, ਕੁਛ ਸਾਡੀਆਂ ਕ੍ਰੀਏਟਿਡ ਹੈਗੀਆਂ, ਕੁਛ ਵੈਸੇ ਹੋ ਗਈਆਂ ਹੈਗੀਆਂ। ਉਹ ਜਿਵੇਂ ਆਪਾਂ ਲਾਈਏ ਤਾਂ ਦੋ ਕੁ ਸਾਲ ਪਹਿਲਾਂ, ਦੋ ਢਾਈ ਸਾਲ ਪਹਿਲਾਂ ਕਰੋਨਾ ਆਇਆ ਸੀਗਾ, ਤੇ ਯਾਨੀ ਕਿ ਜਿੰਨੀਆਂ ਇੱਕ ਸਟੱਡੀਜ਼ ਵਗੈਰਾ ਚੱਲਦੀਆਂ ਹੈਗੀਆਂ, ਉਹ ਕਹਿੰਦੇ ਕਰੋਨਾ ਜਿਹੜਾ ਬਹੁਤ ਛੋਟੀ ਛੋਟੇ ਲੈਵਲ 'ਤੇ ਸੀਗਾ, ਇੱਦੋਂ ਵੀ ਜ਼ਿਆਦਾ ਆਉਣ ਵਾਲੇ ਆ। ਜਿਵੇਂ ਹੁਣ ਆਪਾਂ ਦੇਖੀਏ ਤਾਂ ਜਿਹੜਾ ਸਾਰੇ ਨਾਰਥ ਇੰਡੀਆ ਦੇ ਵਿੱਚ ਜਿੰਨਾ ਵੀ ਬਾਰਿਸ਼ ਕਰਕੇ ਜਾਂ ਫਲੱਡਸ ਕਰਕੇ ਜਿਹੜਾ ਨੁਕਸਾਨ ਹੋਇਆ ਹੈਗਾ, ਮੇਰੇ ਖਿਆਲ ਇਹੋ ਜਿਹਾ ਜ਼ਿੰਦਗੀ ਦੇ ਵਿੱਚ ਕਦੇ ਵੀ ਨੁਕਸਾਨ ਦੇਖਿਆ ਨਹੀਂ ਹੈਗਾ। ਬਹੁਤ ਲੋਕਾਂ ਦੀ ਸਫਰਿੰਗ ਹੈ। ਔਰ ਵੈਸੇ ਦੇਖੀਏ ਤਾਂ ਗੌਰਮੈਂਟ ਜਿੰਨਾ ਮਰਜ਼ੀ ਕਹਿ ਦੇਵੇ, ਪਰ ਐਕਚੁਅਲੀ ਜਿਹੜੀ ਲੋਕਾਂ ਦੀ ਸਫਰਿੰਗਸ ਹੈਗੀ ਉਹ ਘੱਟ ਘੱਟ ਨਹੀਂ ਹੁੰਦੀਆਂ ਹੈਗੀਆਂ, ਕਿਉਂਕਿ ਮੈਂ ਡਿਊਰਿੰਗ ਸਰਵਿਸ ਮੇਰਾ ਹੈਗਾ ਛੇ ਸੱਤ ਫਲੱਡ ਮੈਨੂੰ ਮੌਕਾ ਮਿਲਿਆ ਸੀਗਾ ਕਿ ਉਹਦੇ ਵਿੱਚ ਮੈਂ ਸੇਵਾ ਨਿਭਾ ਸੀਗਾ। ਤੇ ਬਹੁਤ ਮੁਸ਼ਕਿਲ ਹੈ ਲੋਕਾਂ ਦੇ ਜਿਹੜੇ ਪਿੰਡਾਂ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਗਰੀਬ ਹੁੰਦੇ ਆ ਜਿਹੜੇ, ਉਹਨਾਂ ਦਾ ਇਸ ਸਮੇਂ 'ਤੇ ਇਸ ਮੁਸ਼ਕਿਲ ਸਮੇਂ ਵਿੱਚ ਸਾਹਮਣਾ ਕਰਨਾ ਬਹੁਤ ਮੁਸ਼ਕਿਲ ਹੈ। ਪਰ ਫਿਰ ਵੀ ਆਪਣੇ ਐਨ ਜੀ ਓਜ਼ ਵਗੈਰਾ ਜਾਂ ਤੁਸੀਂ ਜਿਹੜੇ ਪਾਰਟ ਪਲੇ ਕਰਦੇ ਹੋ, ਉਹਦੇ ਕਰਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫ ਜਿਹੜਾ ਘੱਟ ਜਾਂਦਾ ਹੈ। ਇਸ ਕਰਕੇ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਵੱਲੋਂ ਕਦੇ ਵੀ ਕੋਈ ਆਪਦੇ ਲੈਵਲ ਤੇ ਮੈਂ ਜਾਂ ਤੁਹਾਡੇ ਹਿੱਸੇ ਵਿੱਚ ਕੋਈ ਸੇਵਾ ਨਿਭਾ ਸਕਾਂ ਤਾਂ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗਾ। ਤੇ ਮੈਂ ਬਾਕੀ ਹਰ ਸਮੇਂ, ਕਿਉਂਕਿ ਸਾਰੇ ਜਾਣਦੇ ਕਿ ਜਦੋਂ ਕਰੋਨਾ ਆਇਆ ਸੀਗਾ, ਮੇਰੇ ਖਿਆਲ ਫਗਵਾੜੇ ਵਿੱਚ ਸਾਰੇ ਹੀ ਅ, ਜਿੰਨੇ ਵੀ ਸਾਡੀ ਐਨ ਜੀ ਓ ਸੀਗੀਆਂ, ਬਾਕੀ ਹਰੇਕ ਪੋਲੀਟੀਕਲ ਪਾਰਟੀ ਸੀਗੀ, ਉਹਨਾਂ ਨੇ ਬੜੇ ਤਨਦੇਹੀ ਨਾਲ ਕੰਮ ਨਿਭਾਇਆ ਸੀਗਾ, ਸੇਵਾ ਕੀਤੀ ਸੀਗੀ। ਔਰ ਉਹਦੇ ਨਾਲ ਇਹ ਹੋਇਆ ਕਿ ਜਿਹੜਾ ਹੈਗਾ ਲੋਕਾਂ ਦੇ ਜਿਹੜੇ ਸਫਰਿੰਗਸ ਜਿਹੜੀਆਂ ਕਮ ਕਰ ਘੱਟ ਕਰ ਸਕੇ ਸੀ। ਮੈਂ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਆਪਾਂ ਆਉਣ ਵਾਲੇ ਸਮੇਂ ਵਿੱਚ ਵੀ ਜਿਹੜਾ ਮਿਲ ਜੁਲ ਕੇ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਇਕੱਠੇ ਕੰਮ ਕਰਦੇ ਰਹੀਏ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੋ ਲੱਗਦਾ ਹੈਗਾ ਕਿ ਜੋ ਦੁਨੀਆ ਦੇ ਉੱਪਰ ਜੋ ਦੁੱਖ ਤਕਲੀਫ ਹੋਣੇ ਮੇਰੇ ਖਿਆਲ ਜ਼ਿਆਦਾ ਵਧਣੇ ਆ। ਪਹਿਲੀ ਰੇਨਫਾਲ ਦੇ ਵਿੱਚ ਇਸ ਲਾਰਜ ਸਟੇਜ ਲੈਵਲ ਤੇ ਜਿਹੜੇ ਫਲੱਡਸ ਹੋਣੇ ਪੰਜ ਪੰਜ ਛੇ ਛੇ ਸਟੇਟਾਂ ਦੇ ਵਿੱਚ ਇਕੱਠੇ ਆ ਗਏ, ਮੇਰੇ ਖਿਆਲ ਕਦੇ ਹਿਸਟਰੀ 'ਚ ਮੈਂ ਦੇਖਿਆ ਨਹੀਂ ਹੈਗਾ ਅੱਜ ਤੱਕ, ਜਿੰਨਾ ਕੁ ਚਿਰ ਜਿੰਨਾ ਪੜ੍ਹਦੇ ਰਹੇ ਆ ਜਾਂ ਬਾਅਦ 'ਚ ਨੌਕਰੀ ਕਰਦੇ ਰਹੇ। ਇਸ ਕਰਕੇ ਜਿਸ ਤੋਂ ਇੰਡੀਕੇਸ਼ਨ ਹੈਗਾ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਸਾਡੇ ਸਾਰਿਆਂ ਵਾਸਤੇ ਮੁਸ਼ਕਲ ਹੈ। ਪਰ ਜੇ ਆਪਾਂ ਰਲ ਮਿਲ ਕੇ ਚੱਲਾਂਗੇ, ਸਾਰੀ ਐਨ ਜੀ ਓਜ਼ ਮਿਲ ਕੇ, ਸਾਰੇ ਵਾਸੀ ਜਿੰਨੇ ਵੀ ਹੈਗੇ ਆ, ਆਪਾਂ ਉਹ ਮਿਲ ਕੇ ਜੇ ਕੰਮ ਕਰਾਂਗੇ ਤਾਂ ਮੇਰੇ ਖਿਆਲ ਉਹਦੇ ਨਾਲ ਜਿਹੜਾ ਹੈਗਾ ਆਪਾਂ ਤਕਲੀਫ ਘੱਟ ਕਰ ਸਕਦੇ ਹਾਂ। ਤੇ ਮੈਂ ਆਪਣੇ ਵੱਲੋਂ ਸਾਰੇ ਹੀ ਤੁਹਾਡੇ ਜਿੰਨੇ ਵੀ ਲਾਇਨਸ ਬੈਠੇ ਆ, ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦਾ, ਨਾਲ ਉਮੀਦ ਕਰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਕਰਦੇ ਰਹਾਂਗੇ। ਧੰਨਵਾਦ, ਜੈ ਹਿੰਦ।
Audio Jungle. Audio Jungle. Audio Jungle. Audio Jungle.